ਗਉੜੀ ਮਹੱਲਾ ਪੰਜਵਾ। ਤੁਝ ਬਿਨ ਕਵਨ ਰੀਝਾਵੈ ਤੋਹੀ।
ਜੇ ਕੋਈ ਹੰਕਾਰ ਕਰੇ ਕਿ ਮੈਂ ਪਰਮੇਸ਼ਰ ਨੂੰ ਪ੍ਰਸੰਨ ਕਰ ਸਕਦਾ ਹਾਂ, ਹੇ ਸੱਚੇ ਪਾਤਸ਼ਾਹ ਸਨਮੁਖ ਚਿੱਤ ਜੋੜ ਕੇ ਗੁਰਸਿੱਖੋ ਤੱਕੋਇਓ ਕਿ ਹੇ ਪਰਮੇਸ਼ਰ, ਆਪ ਤੋਂ ਬਗੈਰ ਕੌਣ ਆਪ ਨੂੰ ਪ੍ਰਸੰਨ ਕਰ ਸਕਦਾ ਹੈ? ਕੋਈ ਹੈ ਕੀ ਪਦਾਰਥ ਦੇ ਕੇ ਅਰਪ ਸਕਦਾ ਹੈ? ਜਦੋਂ ਸਾਰੇ ਪਦਾਰਥ ਤੇਰੇ ਧਰਤੀ ਚੀਜ਼ੀ ਕੀ ਕਰੇ ਜਿਸ ਨੂੰ ਸਭ ਕੁਝ ਹੋਏ, ਧਰਤੀ ਨੂੰ ਚੀਜ਼ਾਂ ਅਰਪ ਕੇ ਕੋਈ ਕਰੂ, ਸਾਰੀਆਂ ਧਰਤੀ ਜੋ ਚੀਜ਼ਾਂ ਪੈਦਾ ਹੁੰਦੀਆਂ। ਇਵੇਂ ਚੰਦ ਹਨੇਰਾ ਕੇ ਕਰੇ, ਸੂਰਜ ਕੇ ਹੀ ਰਾਤ, ਕਿਉਂ ਮਾਰੇ ਤੈਨੂੰ ਕੌਣ ਪ੍ਰਸੰਨ ਕਰ ਸਕਦਾ ਤੇਥੋਂ ਬਗੈਰ?
ਤੇਰੋ ਰੂਪ ਸਗਲ ਦੇਖ ਮੋਹੀ।
ਇਹ ਤੇਰਾ ਰੂਪ ਸੰਸਾਰ ਇਹੋ ਜਿਹਾ ਬਣਾਇਆ ਹੈ, ਸਾਰੀ ਦੁਨੀਆ ਮੋਹਿਤ ਹੋ ਗਈ, ਜਿੱਥੇ ਜਿੱਥੇ ਕੋਈ ਪਰਚ ਗਿਆ ਉੱਥੇ ਹੀ ਫਸਿਆ ਬੈਠਾ ਹੈ, ਉਹ ਕਿਸੇ ਪਾਸੇ ਛੁੱਟ ਕੇ ਤੇਰੀ ਵੱਲ ਨੂੰ ਆ ਹੀ ਨਹੀਂ ਸਕਦਾ। ਐਸਾ ਮਹਾਰਾਜ ਮਾਇਆ ਦਾ ਰੂਪ ਤੈਂ ਬਣਾਇਆ, ਤੇਰਾ ਰੂਪ ਆਕਾਰ ਬਣਾਇਆ ਨੀ ਜਿਹੜਾ ਸਾਰਾ ਸੰਸਾਰ, ਇਹਨੂੰ ਵੇਖ ਕੇ ਸਾਰੀ ਸ੍ਰਿਸ਼ਟੀ ਮੋਹਿਤ ਹੋ ਚੁੱਕੀ ਹੈ।
ਰਹਾਉ। ਸੁਰਗ ਪਇਆਲ ਮਿਰਤ ਭੂ ਮੰਡਲ।
ਹੇ ਸੱਚੇ ਪਾਤਸ਼ਾਹ, ਵਾਸਤੇ ਤੇਰਾ ਇਹੋ ਜਿਹਾ ਸਰੂਪ ਹੈ ਜੀ, ਸਰਵ ਰੂਪ ਆਪ ਹੀ ਹੈ। ਸਵਰਗ ਲੋਕ ਦੇ ਵਿੱਚ ਦੇਵਤਿਆਂ 'ਚ, ਪਤਾਲ ਲੋਕ 'ਚ ਨਾਗਾਂ 'ਚ, ਮਿਰਤ ਲੋਕ ਵਿੱਚ ਜਮਪੁਰੀ ਵਿੱਚ, ਭੂਮੰਡਲ ਪ੍ਰਿਥਵੀ ਮੰਡਲ ਗੋਲਾਕਾਰ ਸੰਸਾਰ ਚੱਕਰ ਵਿੱਚ
ਸਰਬ ਸਮਾਨੋ ਏਕੈ ਓਹੀ।
ਇੱਕੋ ਹੀ ਸੱਚੇ ਪਾਤਸ਼ਾਹ ਸਾਰਿਆਂ ਵਿੱਚ ਸਮਾਇਆ ਹੋਇਆ ਹੈ ਤੇ ਉਹੀ ਮਹਾਰਾਜ ਪਰੋਖ ਹੋ ਕੇ ਅੰਤ ਨੂੰ ਪਰਲੋਂ ਕਰਨ ਵਾਲਾ ਹੋਵੇਗਾ।
ਸਿਵ ਸਿਵ ਕਰਤ ਸਗਲ ਕਰ ਜੋਰ ਹੈ।
ਸਾਰੇ ਹੇ ਸ਼ਿਵ ਕਲਿਆਣ ਸਰੂਪ, ਹੇ ਸ਼ਿਵ ਕਲਿਆਣ ਸਰੂਪ, ਹੇ ਸ਼ਿਵ ਸ਼ਾਂਤੀ ਦੇ ਦੇਣ ਵਾਲੇ ਪਰਮੇਸ਼ਰ, ਕਿਉਂ ਸ਼ਿਵ ਜੀ ਆਦਿਕ ਵੀ ਹੇ ਮਹਾਰਾਜ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਚਿੰਤਨ ਕਰ। ਕਈ ਮਹਾਦੇਵ ਨੂੰ ਸ਼ਿਵ ਜੀ ਦੱਸੀ ਫਿਰਦੇ ਹੈ, ਉਹ ਸ਼ਿਵ ਤਾਂ ਨਿਰੰਕਾਰ ਦਾ ਨਾਮ ਹੈ ਮਹਾਰਾਜ ਕਹਿੰਦੇ ਹਨ। ਉਹ ਨਿਰੰਕਾਰ ਜੋ ਹੈ ਸ਼ਿਵ ਪਰਮੇਸ਼ਰ ਕਲਿਆਣ ਸਰੂਪ, ਹੇ ਕਲਿਆਣ ਸਰੂਪ ਸਾਡੀ ਕਲਿਆਣ ਕਰ, ਹੇ ਕਲਿਆਣ ਸਰੂਪ ਸਾਡੀ ਕਲਿਆਣ ਕਰ। ਇਸ ਪ੍ਰਕਾਰ ਸਾਰੇ ਹੱਥ ਜੋੜਦੇ ਹੈ, ਅੰਦਰੋਂ ਮਨ ਤੇ ਬੁੱਧ ਹੱਥ ਜੋੜ ਕੇ ਲੇਵਾ ਲਾਉਂਦੇ ਹਨ।
ਸਰਬ ਮਇਆ
ਦੇ ਸੇਵਾਦਾਰ ਮੋਹੇ ਹੈ, ਹੇ ਕਲਿਆਣ ਸਰੂਪ ਪਰਮੇਸ਼ਰ ਸਾਨੂੰ ਵਾਰੇ ਹੋਈ ਦਿਓ।
ਸਰਬ ਮਇਆ ਠਾਕੁਰ ਤੇਰੀ ਦੋਹੀ।
ਹੇ ਸਾਰਿਆਂ 'ਚ ਮਾਇਆ ਕਿਰਪਾ ਦ੍ਰਿਸ਼ਟੀ ਕਰਨ ਵਾਲੇ ਠਾਕੁਰ ਪਰਮੇਸ਼ਰ, ਇਹ ਸਾਰਿਆਂ ਤੇਰੀ ਦੁਹਾਈ ਫਿਰਦੀ ਹੈ ਚੇਤਨ ਪਰਮੇਸ਼ਰ, ਤੈਥੋਂ ਬਗੈਰ ਸਭ ਮੁਰਦੇ ਹੀ ਵੇਖੀਦੇ ਹਨ।
ਪਤਿਤ ਪਾਵਨ
ਸਾਰਿਆਂ 'ਚ ਤੇਰੀ ਕਿਰਪਾ ਕਰਕੇ, ਤੇਰੀ ਮਿਹਰਬਾਨੀ ਕਰਕੇ, ਤੇਰੀ ਦੁਹਾਈ ਸਾਰਿਆਂ 'ਚ ਫਿਰ ਰਹੀ ਹੈ।
ਪਤਿਤ ਪਾਵਨ ਠਾਕੁਰ ਨਾਮ ਤੁਮਰਾ।
ਹੇ ਠਾਕੁਰ ਅਕਾਲ ਪੁਰਖ ਮਾਲਕ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਆਪ ਕਾ ਹੀ ਨਾਮ ਹੈ ਨਾ ਜੀ।
ਸੁਖਦਾਈ ਨਿਰਮਲ ਸੀਤ ਲੋਹੀ।
ਇਹ ਮਹਾਰਾਜ ਸਾਰੇ ਸੁੱਖਾਂ ਦੇ ਦੇਣ ਵਾਲਾ ਵੀ ਤੂੰ ਆਪ ਹੈ। ਨਿਰਮਲ ਉਜਲ ਸਰੂਪ ਮਾਇਆ ਦੇ ਮੋਹ ਤੋਂ ਮਲ ਤੋਂ ਰਹਿਤ ਵੀ ਉਜਲ ਹੈ। ਸਰਬ ਮਾਇਆ ਅੱਗੇ ਨਿਰਮਲ
ਸੁਖਦਾਈ ਨਿਰਮਲ ਸੀਤ ਲੋਹੀ।
ਸੁਖ ਦੇ ਦੇਣ ਵਾਲਾ ਨਿਰਮਲ ਉਜਲ ਸੀਤਲ ਸ਼ਾਂਤ ਸਰੂਪ ਉਹੀ ਆਪ ਦਾ ਹੀ ਸਰੂਪ ਹੈ ਇੱਕ, ਜੋ ਵੇਦ ਸ਼ਾਸਤਰੀ ਜੀ ਨੂੰ ਨੇਤ ਨੇਤ ਕਰਕੇ ਕਹਿੰਦੇ ਹਨ।
ਗਿਆਨ ਗਿਆਨ ਧਿਆਨ ਨਾਨਕ ਵਡਿਆਈ।
ਇਹ ਸੱਚੇ ਪਾਤਸ਼ਾਹ ਨਿਰਗੁਣ ਸਰੂਪ ਦਾ ਗਿਆਨ, ਸਰਗੁਣ ਸਰੂਪ ਦਾ ਧਿਆਨ, ਭਾਵ ਭਗਤੀ ਤੇਰੀ ਵਡਿਆਈ।
ਸੰਤ ਤੇਰੇ ਸਿਉ ਗਾਲ ਗਲੋਹੀ।
ਅਸੀਂ ਤਾਂ ਮਹਾਰਾਜ ਇਹੋ ਹੀ ਸਮਝੀਏ, ਤੇਰੇ ਸੰਤਾਂ ਨਾਲ ਜਿਹੜਾ ਮਿਲ ਕੇ ਗੱਲਾਂ ਨੂੰ ਗਲੋਹੀ ਕਰਨਾ ਹੈ ਨਾ, ਮਹਾਤਮਾ ਨਾਲ ਮਿਲ ਕੇ ਜਿਹੜਾ ਪ੍ਰਸ਼ਨ ਉੱਤਰ ਕਰਨੇ ਹੈ, Kirtan ਭਜਨ ਕਰਨਾ ਹੈ, ਇਹੋ ਹੀ ਸਾਡਾ ਗਿਆਨ ਹੈ, ਇਹੋ ਹੀ ਸਾਡਾ ਧਿਆਨ ਹੈ, ਇਹੋ ਸਾਡੀ ਭਗਤੀ ਹੈ। ਸਤਸੰਗਤ 'ਚ ਮਿਲ ਕੇ ਜਿਹੜਾ ਤੂੰ ਚੇਤੇ ਆਉਣਾ ਹੈ ਪਰਮੇਸ਼ਰ, ਇਹ ਸਾਰੇ ਗਿਆਨ ਦੇ ਵਿੱਚ ਮੁੱਕ ਜਾਂਦੇ ਨਿਰਗੁਣ ਦੇ, ਸਾਰੇ ਸਰਗੁਣ ਦੇ ਧਿਆਨ ਮੁੱਕ ਜਾਂਦੇ ਹੈ, ਸਾਰੀਆਂ ਭਗਤੀਆਂ ਸਰਵਣ Simran ਆਦਿ ਕਰਨੀਆਂ ਵਿੱਚੇ ਸਮਾਪਤ ਹੋ ਜਾਂਦੀਆਂ। ਜਿਹੜੀਆਂ ਤੇਰੇ ਪਿਆਰਿਆਂ ਨਾਲ ਮਿਲ ਕੇ ਗੱਲਾਂ ਕਰਨੀਆਂ, ਤੇਰੀ ਪ੍ਰਾਪਤੀ ਵਾਲੇ ਜਿਹੜੇ ਜੁੜੇ ਹੋਏ ਹੈ ਉਹਨਾਂ ਨਾਲ ਮਿਲ ਕੇ ਗੱਲਾਂ ਕਰਨੀਆਂ, ਸਾਡਾ ਨਿਰਗੁਣ ਦਾ ਗਿਆਨ, ਸਰਗੁਣ ਦਾ ਧਿਆਨ ਤੇ ਸਾਰੀਆਂ ਵਡਿਆਈਆਂ ਭੂਮਿਕਾ ਦੀਆਂ, ਤੁਰੀਆ ਆਦਿਕਾਂ ਦੀਆਂ ਇਹੋ ਹੀ ਹੈ। ਤੇਰੇ ਸੰਤਾਂ ਭਗਤਾਂ ਨਾਲ ਜਿਹੜੇ ਤੇਰੀ ਪ੍ਰਾਪਤੀ ਦੇ ਨਾਲ ਮਿਲੇ ਹੋਏ ਤੇਰੇ ਸਰੂਪ ਵਿੱਚ ਜਿਹੜੇ, ਉਹਨਾਂ ਨਾਲ ਮਿਲ ਕੇ ਗੱਲਾਂ ਨੂੰ ਕਰਨਾ ਹੈ, ਕਿਉਂਕਿ ਪ੍ਰਭੂ ਜੀ ਵਸੇ ਸਾਧ ਕੀ ਰਸਨਾ, ਇਉਂ ਦਾਤ ਉਹਨਾਂ ਤੋਂ ਪ੍ਰਾਪਤ ਹੁੰਦੀ ਹੈ।
ਗਉੜੀ ਮਹੱਲਾ ਪੰਜਵਾ। ਮਿਲੋ ਪਿਆਰੇ ਜੀਆ।
ਬੇਨਤੀਆਂ ਕਰੀਏ, ਹੇ ਪਿਆਰੇ ਜੀ ਸਾਡੇ ਤਾਈਂ ਮਿਲਣਾ ਕਰੋ। ਪੋਠੋਹਾਰੀਏ ਜੀਆ ਪਤੀ ਨੂੰ ਕਹਿੰਦੇ ਐ, ਗੁਜਰਾਤ ਦੇ ਜ਼ਿਲ੍ਹੇ 'ਚ ਜੀਆ ਜੀਆ ਆਪਣੇ ਪਤੀ ਨੂੰ ਇਸਤਰੀਆਂ ਕਿਹਾ ਕਰਦੀਆਂ। ਇੱਥੇ ਵਾਹਿਗੁਰੂ ਨੂੰ ਇਸ ਪ੍ਰਕਾਰ ਕਹਿਣਾ ਹੈ,
ਮਿਲੋ ਪਿਆਰੇ ਜੀਆ।
ਮਿਲੋ ਪਿਆਰੇ ਜੀਆ, ਹੇ ਜੀਆ ਪਤੀ ਪਰਮੇਸ਼ਰ ਪਿਆਰੇ ਅਕਾਲ ਪੁਰਖ ਸਾਨੂੰ ਮਿਲਣਾ ਕਰੋ। ਇਹ ਗੁਜਰਾਤ ਦੇ ਜ਼ਿਲ੍ਹੇ ਦੀ ਬੋਲੀ ਹੈ ਜੀਆ ਪਤੀ ਨੂੰ ਕਹਿਣਾ।
ਪ੍ਰਭ ਕੀਆ ਤੁਮਾਰਾ ਥੀਆ।
ਮਿਲੋ ਪਿਆਰੇ ਜੀਆ। ਹੋਰ ਵੀ ਕਈ ਬੋਲੀਆਂ ਨੇ, ਬਲਟੋਹੀ ਨੂੰ, ਅਲਪਰਾਤ ਨੂੰ ਤਰਾਂਬੀ ਵਗੈਰਾ ਕਹਿਣਾ, ਨੱਪ ਲੈ ਪਕੜ ਨੂੰ, ਇਹੋ ਜਿਹੀ ਬੋਲੀ ਹੈ ਉਹਨਾਂ ਦੀ ਸਾਰੀ। ਚਲੋ ਕੀ ਕਰਨੀ ਹੈ।
ਪ੍ਰਭ ਕੀਆ ਤੁਮਾਰਾ ਥੀਆ।
ਪ੍ਰਭ ਕੀਆ ਤੁਮਾਰਾ ਥੀਆ, ਹੇ ਪ੍ਰਭੂ ਅਕਾਲ ਪੁਰਖ, ਇਹ ਆਪ ਦਾ ਸਾਰਾ ਸੰਸਾਰ ਕੀਤਾ ਹੋਇਆ ਥੀਆ ਹੋਇਆ ਹੈ। ਆਪ ਨੇ ਇਹ ਸਾਰਾ ਰਚਿਆ ਹੈ, ਆਪ ਹੀ ਸਾਰਿਆਂ ਦੀ ਪਾਲਣਾ ਕਰਦੇ ਹੋ। ਸਾਰਾ ਸਾਰਾ ਜਿੰਨਾ ਹੈ ਆਪ ਦਾ ਕੀਤਾ ਹੋਇਆ ਥੀਆ ਹੋਇਆ ਹੈ। ਇਹ ਹਮਾਰੀਆਂ ਦੀ ਬੋਲੀ ਥੀਆ ਕਹਿੰਦੇ ਹੈ।
ਰਹਾਉ।
ਰਹਾਉ। ਅਨਕ ਜਨਮ ਬਹੁ ਜੋਨੀ ਭਰਮਿਆ,
ਅਨੇਕਾਂ ਜਨਮਾਂ 'ਚ ਮਾਰਿਆ ਬਾਹਲੀਆਂ ਜੂਨਾਂ 'ਚ ਪੈ ਪੈ ਕੇ ਭਰਮਦੇ ਆਏ ਹੈ। ਕਈ ਵਾਰੀ ਡੱਡੂ, ਕਈ ਵਾਰੀ ਕੱਛੂ, ਕਈ ਵਾਰੀ ਚੂਹੇ, ਸੱਪ, ਕਿਰਲੀਆਂ ਆਦਿਕ, ਇਉਂ ਅਨੇਕਾਂ ਜਨਮਾਂ 'ਚ ਬਾਹਲੀਆਂ ਜੂਨਾਂ 'ਚ ਭਰਮਦੇ ਆਏ ਹਾਂ।
ਬਹੁਰ ਬਹੁਰ ਦੁਖ ਪਾਇਆ।
ਮੁੜ ਮੁੜ ਕੇ ਉਹਨਾਂ ਜੂਨਾਂ 'ਚ ਹੀ ਸੰਕਲਪ ਦੇ ਨਾਲ ਜਿਸ ਪ੍ਰਕਾਰ ਸੁਖਦੇਵ ਜੀ ਨੇ ਪਿਤਾ ਮੋਹ ਕਰਦਾ ਸੀ, ਬਿਆਸ ਕਹਿੰਦਾ ਪਿਤਾ ਮੋਹ ਨਾ ਕਰ, ਮੈਂ ਆਪਣਾ ਸੌ ਜਨਮ ਦਾ ਮੈਨੂੰ ਗਿਆਨ ਹੈ ਜੋ ਪਿੱਛੇ ਮੈਂ ਜਨਮ ਧਾਰੇ ਹੈ। ਇੱਕ ਵਾਰੀ ਮੈਂ ਕਹਿੰਦੇ ਬਿੱਲਾ ਬਣਿਆ, ਬਿੱਲੇ ਬਣੇ ਨੂੰ ਹੋਰ ਬਾਹਰ ਬਿੱਲੇ ਮਾਰ ਗਏ, ਇਸ ਤਰ੍ਹਾਂ ਸੱਤ ਜਨਮ ਬਿੱਲੇ ਦੇ ਧਾਰੇ। ਫਿਰ ਮੈਂ ਗਧਾ ਬਣਿਆ ਧੋਬੀਆਂ ਦਾ, ਉਹ ਧੋਬੀ ਮੈਨੂੰ ਪੱਠੇ ਨਾ ਪਾਇਆ ਕਰਨ, ਭੁੱਖਾ ਰੱਖਿਆ ਕਰਨ, ਘਾਟ ਤੇ ਲੱਦ ਕੇ ਲੈ ਜਾ ਕਰਨ ਲੀੜੇ ਧੋਣ ਵਾਸਤੇ, ਫੇਰ ਲਿਆਇਆ ਕਰਨ। ਮੈਂ ਬਿਰਧ ਹੋ ਗਿਆ, ਦੰਦ ਘਸ ਗਏ, ਖਾਣ ਖਾਧਾ ਨਾ ਜਾਇਆ ਕਰੇ, ਉੱਥੇ ਕਿਸੇ ਪ੍ਰਕਾਰ ਘਾਹ ਚੁਗਿਆ ਨਾ ਜਾਇਆ ਕਰੇ। ਫਿਰ ਮੇਰੇ ਲਾਗਾ ਲੱਗ ਗਿਆ, ਮੇਥੋਂ ਭਾਰ ਚੱਕ ਕੇ ਤੁਰਿਆ ਨਾ ਜਾਵੇ, ਧੋਬੀ ਗਾਰੇ 'ਚ ਹੀ ਮੈਨੂੰ ਛੱਡ ਗਏ। ਫਿਰ ਮੇਰੇ ਉੱਤੋਂ ਦੀ ਕਹਿੰਦੇ ਲੋਕ ਲੰਘਦੇ ਰਹੇ, ਗਾਰੇ 'ਚ ਖੁੱਬੇ ਦੇ ਉੱਤੋਂ ਦੀ ਪੈਰ ਰੱਖ ਕੇ ਅੱਗੇ ਟੱਪਿਆ ਕਰਨ। ਸੱਤਵੇਂ ਦਿਨ ਮੇਰੇ ਪ੍ਰਾਣ ਨਿਕਲੇ, ਮੈਂ ਬੜਾ ਦੁਖੀ ਹੋ ਕੇ ਮਰਿਆ। ਇਸ ਪ੍ਰਕਾਰ ਦੀਆਂ ਜੂਨਾਂ ਪਿਤਾ ਮੈਂ ਭੋਗੀਆਂ, ਮੈਨੂੰ ਮੋਹ ਨਾ ਕਰ ਮੇਰੀ ਦੇਹ ਨਾਲ। ਇਉਂ ਬਿਆਸ ਨੂੰ ਸੁਖਦੇਵ ਨੇ ਆਪਦਾ ਵੈਰਾਗ ਕਥਨ ਕੀਤਾ, ਸੌ ਜਨਮ ਦੱਸਿਆ ਸੀ। ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਬਹੁਰ ਬਹੁਰ ਦੁਖ ਅਨਕ ਜਨਮ ਬਹੁ ਜੋਨੀ ਭਰਮਿਆ,
ਇਉਂ ਅਨੇਕਾਂ ਜਨਮ ਧਾਰ ਧਾਰ ਕੇ ਬਾਹਲੀਆਂ ਜੂਨਾਂ 'ਚ ਮਾਰਾ ਭਰਮਦਾ ਆਇਆ ਹਾਂ।
ਬਹੁਰ ਬਹੁਰ ਦੁਖ ਪਾਇਆ।
ਵਾਰ ਵਾਰ ਮੁੜ ਮੁੜ ਕੇ ਦੁੱਖ ਨੂੰ ਪਾਉਣਾ ਕੀਤਾ ਹੈ।
ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ,
ਇਹ ਤੁਹਾਡੀ ਕਿਰਪਾ ਹੋਈ ਸੱਚੇ ਪਾਤਸ਼ਾਹ, ਮਨੁੱਖਾਂ ਦੇ ਪ੍ਰਾਪਤ ਹੋਈ ਹੈ।
ਦੇਹੁ ਦਰਸ ਹਰ ਰਾਇਆ।
ਇਹ ਹਰੀ ਰਾਜਾ, ਇਹ ਆਪਦੇ ਮਿਲਣ ਵਾਸਤੇ ਤੂੰ ਮਨੁੱਖਾਂ ਦੇ ਦਿੱਤੀ ਸਾਨੂੰ, ਆਪਦਾ ਦਰਸ਼ਨ ਦੇ ਹੋਏ ਪਰਮੇਸ਼ਰ, ਐਸੀ ਕਿਰਪਾ ਕਰੋ ਹੁਣ।
ਸੋਈ ਹੋਆ ਜੋ ਤਿਸ ਭਾਣਾ,
ਇਹ ਭਾਈ ਉਹ ਹੀ ਮਹਾਰਾਜ ਦਾ ਪਿਆਰਾ ਹੋਇਆ ਜੋ ਤਿਸ ਵਾਹਿਗੁਰੂ ਨੂੰ ਭਾ ਗਿਆ ਹੈ, ਉਹੀ ਵਰਤਾਰਾ ਵਰਤਿਆ ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਸੀ।
ਅਵਰ ਨਾ ਕਿਨਹੀ ਕੀਤਾ।
ਅਵਰ ਕਿਸੇ ਨੂੰ ਕੀ ਕਰਨਾ ਸੀ, ਕੋਈ ਕਰ ਨਹੀਂ ਸਕਦਾ ਸੀ, ਨਾ ਹੋਰ ਕਿਸੇ ਨੇ। ਜੋ ਤਿਸ ਨੂੰ ਭਾ ਗਿਆ ਉਹ ਵਾਹਿਗੁਰੂ ਦਾ ਰੂਪ ਹੋ ਗਿਆ, ਹੋਰ ਨਹੀਂ ਕੋਈ ਕਰ ਸਕਦਾ, ਉਹਨਾਂ ਆਪ ਹੀ ਕਿਰਪਾ ਕਰਕੇ ਮੇਲ ਲਿਆ ਹੈ।
ਤੁਮਰੈ ਭਾਣੈ ਭਰਮ ਮੋਹ ਮੋਹਿਆ,
ਇਹ ਅੰਤਰਜਾਮੀ ਸੱਚੇ ਪਾਤਸ਼ਾਹ, ਤੇਰੇ ਭਾਣੇ ਵਿੱਚ ਜਿਨ੍ਹਾਂ ਦਾ ਚਿੱਤ ਮਾਇਆ ਦੇ ਮੋਹ 'ਚ ਮੋਹਿਆ ਗਿਆ, ਉਹ ਭਰਮਦੇ ਰਹਿੰਦੇ ਜੂਨਾਂ 'ਚ। ਉਹ ਵਾਰ-ਵਾਰ ਆਵਾਗੌਣ ਤੇਰੇ ਤੇਰੀ ਰਜਾ ਹੀ ਹੈ ਨੇ ਵੀ ਪਹਿਲਾਂ ਮਾਇਆ ਦਾ ਮੋਹ ਜਿਹੜਾ ਚਿੰਬੜ ਗਿਆ ਉਹਨਾਂ ਨੂੰ, ਉਹਦੇ ਕਰਕੇ ਭਰਮ ਪੈ ਗਏ। ਭਰਮ ਕਰਕੇ ਜੂਨਾਂ 'ਚ ਮੋਹ ਦੇ 'ਚ ਮੋਹੇ ਰਹਿੰਦੇ ਆ। ਇਹ ਵੀ ਤੇਰੀ ਰਜਾ ਵਿੱਚ ਹੀ, ਕੀ ਕਹੀਏ ਮਹਾਰਾਜ ਹੁਣ।
ਜਾਗਤ ਨਾਹੀ ਸੂਤਾ।
ਇਹ ਮਾਇਆ ਦਾ ਮੋਹਿਆ ਜੀਵ ਜਾਗਦਾ ਨਹੀਂ ਹੈ, ਹਰ ਵਕਤ ਸੁੱਤਾ ਹੀ ਰਹਿੰਦਾ ਹੈ। ਆਪਣੇ ਆਪ ਨੂੰ ਜਾਗਦਾ ਮੰਨਦਾ ਹੈ, ਸੁੱਤਾ ਮੰਨਦਾ ਨਹੀਂ ਤੇ ਹੈ ਸੁੱਤਾ ਪਿਆ, ਜਾਗਦਾ ਉਹ ਕੋਈ ਨਹੀਂ ਹੈ। ਜਾਗਣਾ ਤੇ ਸੌਣਾ ਬਹੁਤ ਪ੍ਰਕਾਰ ਦਾ ਹੈ। ਜਿਹੜਾ ਗੁਰਾਂ ਦੀ ਕਿਰਪਾ ਕਰਕੇ ਸ਼ਬਦ ਕਰਕੇ ਜਾਗ ਪੈਂਦਾ ਗਿਆਨ ਅਵਸਥਾ 'ਚ, ਉਹ ਵਿਦਿਆ ਰੂਪੀ ਨੀਂਦ 'ਚ ਨਹੀਂ ਸੌਂਦਾ ਹੈ।
ਬਿਨੋ ਸੁਨੋ ਤੁਮ ਪ੍ਰਾਨ ਪਤ ਪਿਆਰੇ,
ਇਹ ਪ੍ਰਾਣਾਂ ਦੇ ਪਤੀ ਪਿਆਰੇ ਅਕਾਲ ਪੁਰਖ, ਸਾਡੀ ਬੇਨਤੀਆਂ 'ਚ ਬੇਨਤੀ ਸੁਣੋ ਆਪ ਇੱਕ।
ਕਿਰਪਾ ਨਿਧ ਦਇਆਲਾ।
ਇਹ ਕਿਰਪਾ ਦੇ ਸਮੁੰਦਰ ਹੈ, ਦਇਆ ਦੇ ਘਰ ਪਰਮੇਸ਼ਰ।
ਰਾਖ ਲੇਹੁ ਪਿਤਾ ਪ੍ਰਭ ਮੇਰੇ,
ਸਾਡੇ ਪਿਤਾ ਹੇ ਸਮਰੱਥ ਵਾਹਿਗੁਰੂ, ਸਾਡੀ ਰੱਖਿਆ ਕਰ ਲੋ। ਆਪ ਸਤਿਗੁਰੂ ਜੀ ਕਹਿੰਦੇ ਹਨ,
ਅਨਾਥ ਕਰ ਪ੍ਰਤਪਾਲਾ।
ਅਸੀਂ ਮਾਰਾ ਨਾਥ ਗਰੀਬ ਹਾਂ, ਯਤੀਮ ਹਾਂ, ਸਾਡੇ ਪ੍ਰਤੀ ਤਾਈਂ ਆਪ ਹੀ ਪਾਲਣਾ ਕਰੋ।
ਜਿਸਨੂੰ ਤੁਮਹਿ ਦਿਖਾਇਓ ਦਰਸ਼ਨ,
ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਆਪ ਦਾ ਦਰਸ਼ਨ ਤੁਸੀਂ ਦਿਖਾਉਣਾ ਕੀਤਾ ਹੈ,
ਸਾਧ ਸੰਗਤ ਕੈ ਪਾਛੈ।
ਉਹਨਾਂ ਨੂੰ ਸਤਸੰਗਤ ਦੇ ਪਿੱਛੇ ਸ਼ਰਨ ਪਾ ਕੇ ਦਰਸ਼ਨ ਦਿਖਾਏ ਹੈ। ਜੋ ਸੰਗਤ ਦੇ ਪਿੱਛੇ ਪਏ ਸ਼ਰਨ ਪਏ ਹੈ, ਉਹਨਾਂ ਨੂੰ ਦਰਸ਼ਨ ਆਪ ਜੀ ਨੇ ਕਰਾਇਆ ਹੈ ਆਪ ਦੇ ਸਰੂਪ ਦਾ।
ਕਰ ਕਿਰਪਾ ਧੂਰ ਦੇਹੁ ਸੰਤਨ ਕੀ,
ਜਿਨ੍ਹਾਂ ਸੰਤਾਂ ਦੇ ਮਹਾਰਾਜ ਪਿੱਛੇ ਪੈ ਕੇ ਤੇ ਦਰਸ਼ਨ ਹੁੰਦੇ ਹੈ, ਕਿਰਪਾ ਕਰਕੇ ਉਹਨਾਂ ਪਿਆਰਿਆਂ ਸੰਤਾਂ ਦੀ ਸਾਨੂੰ ਚਰਨ ਧੂੜ ਬਖਸ਼ੋ, ਇਹ ਸਰਧਾ ਬਖਸ਼ੋ ਜੀ।
ਸੁਖ ਨਾਨਕ ਇਹੋ ਬਾਛੈ।
ਅਸੀਂ ਤਾਂ ਮਹਾਰਾਜ ਇਹੋ ਹੀ ਸੁੱਖ ਸਾਰੀਆਂ ਮੁਕਤੀਆਂ ਨਾਲੋਂ ਬੰਸ਼ਾ ਚਾਹੁੰਦੇ ਹਾਂ, ਸੰਗਤ ਦੀ ਧੂੜ ਸਾਨੂੰ ਪ੍ਰਾਪਤ ਹੋਵੇ।
ਗਉੜੀ ਮਹੱਲਾ ਪੰਜਵਾ। ਹਉ ਤਾ ਕੈ ਬਲਿਹਾਰੀ,
ਧੰਨ ਸ੍ਰੀ ਗੁਰੂ ਸੱਚੇ ਪਾਤਸ਼ਾਹ ਫਰਮਾਉਂਦੇ ਹਨ, ਹੇ ਗੁਰਸਿੱਖੋ, ਅਸੀਂ ਉਹਨਾਂ ਤੋਂ ਬਲਿਹਾਰ ਜਾਂਦੇ, ਕੁਰਬਾਨ ਜਾਂਦੇ ਹਾਂ।
ਜਾ ਕੈ ਕੇਵਲ ਨਾਮ ਆਧਾਰੀ।
ਉਹ ਕੌਣ ਸੰਤ ਹੈ ਜਿਨ੍ਹਾਂ ਦੇ ਕੇਵਲ ਇੱਕ ਪਰਮੇਸ਼ਰ ਦੇ ਨਾਮ ਦਾ ਹੀ ਆਸਰਾ ਹੈ, ਹੋਰ ਸਾਰੇ ਆਸਰੇ ਛੱਡ ਦਿੱਤੇ ਹੈ। ਨਾ ਉਹ ਭੰਗ ਪੀਂਦੇ ਹੈ, ਨਾ ਉਹ ਫੀਮਾਂ ਖਾਂਦੇ ਹੈ, ਨਾ ਸੁਲਫਾ ਪੀਂਦੇ ਹੈ, ਨਾ ਕਿਸੇ ਪ੍ਰਕਾਰ ਦੇ ਔਗਣ ਸ਼ਰਾਬਾਂ ਪੀਂਦੇ ਹੈ। ਸਭ ਐਬਾਂ ਤੋਂ ਬਚੇ ਹੋਏ ਜਿਹੜੇ ਹਨਗੇ, ਇੱਕ ਕੇਵਲ ਪਰਮੇਸ਼ਰ ਦੇ ਨਾਮ ਦਾ ਆਸਰਾ ਹੈ। ਅਸੀਂ ਉਹਨਾਂ ਪਿਆਰਿਆਂ ਗੁਰਮੁਖਾਂ ਸੰਤਾਂ ਤੋਂ ਬਲਿਹਾਰ ਕੁਰਬਾਨ ਜਾਂਦੇ ਹਾਂ।
ਰਹਾਉ। ਮਹਿਮਾ ਤਾ ਕੀ ਕੇਤਕ ਗਨੀਐ,
ਉਹਨਾਂ ਗੁਰਮੁਖ ਪਿਆਰਿਆਂ ਸੰਤਾਂ ਦੀ ਜਿਹੜੀ ਵਡਿਆਈ ਹੈ, ਮਹਿਮਾ ਕਿਤਨੀ ਕੁ ਗਿਣ ਕੇ ਦੱਸੀਏ, ਵਿਚਾਰ ਕੇ ਦੱਸੀਏ।
ਜਨ ਪਾਰ ਬ੍ਰਹਮ ਰੰਗ ਰਾਤੇ।
ਉਹ ਮਹਾਰਾਜ ਦੇ ਜਨ ਪਿਆਰੇ ਤਾਂ ਪਾਰਬ੍ਰਹਮ ਪਰਮੇਸ਼ਰ ਦੇ ਪ੍ਰੇਮ 'ਚ ਹੀ ਰਤੇ ਰਹਿੰਦੇ ਹਨ ਹਰ ਵਕਤ।
ਸੂਖ ਸਹਿਜ ਆਨੰਦ ਤਿਨਾ ਸੰਗ,
ਉਹਨਾਂ ਦੀ ਸੰਗਤ ਕਰਕੇ ਸਾਧ ਸੰਗਤ ਜੀ, ਇਹ ਦੁਨੀਆ ਦੇ ਰਾਜ ਦਾ ਸੁੱਖ ਅਤੇ ਜੋਗਾਨੰਦ ਦਾ ਸੁੱਖ, ਸਹਿਜ ਸੂਖ ਸਹਿਜ ਅਚੁੱਤ ਸੁਖ ਦਾ ਆਨੰਦ ਉਹਨਾਂ ਦੀ ਸੰਗਤ ਕਰਕੇ ਪ੍ਰਾਪਤ ਹੁੰਦਾ ਹੈ।
ਉਨ ਸਮਸਰ ਅਵਰ ਨਾ ਦਾਤੇ।
ਉਹਨਾਂ ਪਿਆਰਿਆਂ ਜੈਸਾ ਹੋਰ ਕੋਈ ਦਾਤਾ ਨਹੀਂ ਜਿਹੜਾ ਜੰਮਣ ਮਰਨ ਤੋਂ ਛੁਟਕਾਰਾ ਕਰਾ ਕੇ ਵਾਹਿਗੁਰੂ ਨਾਲ ਮੇਲ ਦੇਵੇ। ਉਹੀ ਵਾਹਿਗੁਰੂ ਨੇ ਦਾਤੇ ਬਣਾਏ ਹਨ।
ਜਗਤ ਉਧਾਰਨ ਸੇਈ ਆਏ।
ਉਹ ਤਾਂ ਉਹਦੀ ਆਪ ਮੁਕਤ ਹੋ ਜਾਣਗੇ। ਮਹਾਰਾਜ ਕਹਿੰਦੇ ਉਹਨਾਂ ਦੀ ਬਾਬਤ ਕੀ ਸ਼ੰਕਾ ਕਰਦੇ ਹੋ? ਉਹ ਤਾਂ ਜੱਗ ਦੇ ਉਧਾਰ ਵਾਸਤੇ ਆਏ ਨੇ, ਪਰ ਉਪਕਾਰ ਕਰਨ ਵਾਸਤੇ ਆਏ ਹਨ।
ਜੋ ਜਨ ਦਰਸ ਪਿਆਸਾ,
ਉਹ ਕੌਣ ਪੁਰਖ ਹਨ ਜਿਹੜੇ ਭਾਈ ਜਨ ਵਾਹਿਗੁਰੂ ਦੇ ਦਰਸ਼ਨ ਦੀ ਪਿਆਸ ਵਾਲੇ ਹੈ, ਹੋਰ ਜਿਨ੍ਹਾਂ ਦੀਆਂ ਭੁੱਖਾਂ ਸਾਰੀਆਂ ਮਿਟ ਗਈਆਂ ਹਨ, ਮਹਾਰਾਜ ਦਰਸ਼ਨ ਦੀ ਪਿਆਸ ਤੋਂ ਬਿਨਾਂ ਇੱਛਾ ਹੀ ਨਹੀਂ ਕੋਈ ਫੁਰਦੀ।
ਉਨ ਕੀ ਸ਼ਰਨ ਪਰੈ ਸੋ ਤਰਿਆ।
ਉਹਨਾਂ ਗੁਰਮੁਖਾਂ ਦੀ ਜਿਹੜਾ ਸ਼ਰਨ ਪੈ ਜਾਂਦਾ ਸੰਸਾਰ ਸਮੁੰਦਰ ਤੋਂ, ਦੁਨੀਆ ਡੁੱਬ ਰਹੀ ਹੈ, ਇਹਦੇ ਚੋਂ ਤਰ ਜਾਂਦਾ, ਮੁਕਤ ਹੋ ਜਾਂਦਾ, ਕਿਨਾਰ ਮੁਕਤ ਰੂਪੀ ਕਿਨਾਰੇ ਤੇ ਪਹੁੰਚ ਜਾਂਦਾ ਹੈ।
ਸੰਤ ਸੰਗ ਪੂਰਨ ਆਸਾ,
ਇਸ ਪ੍ਰਕਾਰ ਸੰਗਤ ਕਰਕੇ ਉਹਦੀਆਂ ਆਸ਼ਾ ਜਿਵੇਂ ਧਰੂਹ ਨੂੰ ਰਾਜ ਮਿਲ ਗਿਆ ਸੀ, ਆਸ਼ਾ ਵੀ ਪੂਰੀਆਂ ਹੋ ਜਾਂਦੀਆਂ ਹਨ।
ਤਾ ਕੈ ਚਰਨ ਪਰੋ ਤਾ ਜੀਵਾ।
ਉਹਨਾਂ ਪਿਆਰਿਆਂ ਦੇ ਚਰਨੀ ਪਈਏ ਤਾਂ ਜਿਉਂਦੇ ਹੋਈ ਦਾ ਜੀਵਨ ਮੁਕਤੀ ਪਾਈ ਦੀ ਹੈ।
ਜਨ ਕੈ ਸੰਗ ਨਿਹਾਲਾ,
ਮਹਾਰਾਜ ਦੀ ਸਰੀਰ ਕਰਕੇ ਪਿਆਰਿਆਂ ਦੀ ਸੰਗਤ ਮਿਲੇ ਤਾਂ ਨਿਹਾਲ ਹੋ ਜਾਈਦਾ ਹੈ ਮਨ ਬਾਣੀ ਸਰੀਰ ਕਰਕੇ।
ਭਗਤਨ ਕੀ ਰੇਣ ਹੋਏ ਮਨ ਮੇਰਾ।
ਫਿਰ ਮਹਾਰਾਜ ਜਿਹੜੇ ਇੱਥੇ ਪੈਰ ਤੇਰੀ ਭਾਵ ਭਗਤੀ ਕਰਦੇ ਹੈ, ਉਹਨਾਂ ਦੀ ਰੇਣ ਧੂੜ ਬਣ ਜਾਵੇ ਮੇਰਾ ਮਨ।
ਹੋਹੁ ਪ੍ਰਭੂ ਕਿਰਪਾਲਾ।
ਹੇ ਪ੍ਰਭੂ ਅਕਾਲ ਪੁਰਖ ਸਾਡੇ ਤੇ ਕਿਰਪਾਲੂ ਹੋਵੋ, ਹੰਕਾਰ ਸਾਡਾ ਮਿਟ ਜਾਵੇ ਸੰਗਤ ਕਰਕੇ।
ਰਾਜ ਜੋਬਨ ਅਵਧ ਜੋ ਦੀਸੈ,
ਜੇ ਕੋਈ ਰਾਜ ਦਾ ਮਾਲਕ ਬਣ ਜੂ ਤਾਂ ਵੀ ਨਾਸ ਹੋ ਜਾਣਾ, ਜੇ ਕੋਈ ਜਵਾਨੀ ਭੋਗ ਨੂੰ ਫੇਰ ਵੀ ਬੁਢੇਪਾ ਆ ਜਾਣਾ, ਉਮਰ ਜਿਹੜੀ ਉਹ ਵੀ ਮੁੱਕ ਜਾਣੀ ਹੈ। ਜੋ ਕੁਝ ਦਿਸ ਰਿਹਾ ਰਾਜ, ਜਵਾਨੀ, ਉਮਰ ਆਦਿਕ,
ਸਭ ਕਿਛ ਜੁਗ ਮਹਿ ਘਾਟਿਆ।
ਇਹ ਕਲਯੁਗ ਜੀ ਵੇਖ ਲਓ, ਸਾਜੀ ਲੱਖ ਵਰੇ ਦੀ ਉਮਰ ਸੀ ਤੇ ਲੱਖ ਵਰੇ ਦੀ ਉਮਰ ਦੇ ਵਿੱਚ ਜੇ ਚੌਥਾ ਹਿੱਸਾ ਜਵਾਨੀ ਸਮਝੀਏ ਤਾਂ ਦਸ ਹਜ਼ਾਰ ਵਰਾ ਜਵਾਨੀ ਭੋਗਦੇ ਸੀ। ਅਤੇ ਫੇਰ ਦੁਆਪਰ ਦੇ ਵਿੱਚ, ਤ੍ਰੇਤੇ ਦੇ ਵਿੱਚ ਦਸ ਹਜ਼ਾਰ ਵਰੇ ਦੀ ਉਮਰ ਸੀ, ਜੇ ਚੌਥਾ ਹਿੱਸਾ ਮੰਨੀਏ ਤਾਂ ਦੋ ਹਜ਼ਾਰ ਵਰਾ ਜਵਾਨੀ ਭੋਗਦੇ ਸਨ। ਇਸੇ ਪ੍ਰਕਾਰ ਤ੍ਰੇਤੇ ਦੁਆਪਰ ਦੇ ਵਿੱਚ ਹਜ਼ਾਰ ਵਰੇ ਦੀ ਉਮਰ ਸੀ, ਜੇ ਕਰਕੇ ਚੌਥਾ ਹਿੱਸਾ ਮੰਨੀਏ ਫੇਰ ਵੀ ਸਾਧ ਸੰਗਤ ਜੀ ਇਸ ਪ੍ਰਕਾਰ ਢਾਈ ਸੌ ਵਰਾ ਜਵਾਨੀ ਭੋਗਦੇ ਸੀ। ਪਰ ਹੁਣ ਕਲਯੁਗ ਦੇ ਜ਼ਮਾਨੇ ਸੌ ਵਰੇ ਦੀ ਉਮਰ ਕਿਸੇ ਦੀ ਭਾਗਾਂ ਵਾਲੀ ਹੁੰਦੀ ਹੈ। ਪੰਦਰਾਂ ਸਾਲ ਬਾਲਕ ਅਵਸਥਾ ਚਲੇ ਜਾਂਦੇ ਹੈ, ਪਚਾਸੀ ਸਾਲ ਤੋਂ ਬਾਅਦ ਬੁਢੇਪੇ ਦੇ ਨਾਲ ਕੁਝ ਨਹੀਂ ਕਰ ਸਕਦਾ, ਇਹੀ ਜਿਹੀ ਹਾਲਤ ਹੋ ਜਾਂਦੀ ਹੈ। ਵਿਚਾਰਲੇ ਸਮੇਂ 'ਚ ਕੁਝ ਸੰਸਾਰ ਦੀ ਉਤਪਤੀ ਕਰਨੀ, ਕੁਝ ਨਿਆਣਿਆਂ ਨੂੰ ਲਾਡ ਲਡਾਉਣਾ, ਕੋ ਗ੍ਰਸਤ ਦੇ ਵਿਹਾਰ ਕਰਨੇ, ਕੁਝ ਖਾਣ ਪੀਣ ਦਾ ਉੱਦਮ ਕਰਨਾ, ਸਾਰੀ ਉਮਰ ਇਉਂ ਗੁਜ਼ਰ ਜਾਂਦੀ ਹੈ। ਸੋ ਸਤਿਗੁਰੂ ਜੀ ਕਹਿੰਦੇ ਹਨ,
ਰਾਜ ਜੋਬਨ ਅਵਧ ਜੋ ਦੀਸੈ,
ਜਿਹੜਾ ਸਮੇਂ ਦਾ ਰਾਜ ਪ੍ਰਾਪਤ ਹੋ ਜਾਣਾ ਜਾਂ ਜੋਬਨ ਜਵਾਨੀ ਪ੍ਰਾਪਤ ਹੋ ਜਾਣੀ, ਅਵਧ ਉਮਰ ਜੋ ਦੂਸਰੀ ਹੱਦ,
ਸਭ ਕਿਛ ਜੁਗ ਮਹਿ ਘਾਟਿਆ।
ਇਹ ਚੌਹਾਂ ਯੁੱਗਾਂ ਨੂੰ ਸਾਰੇ ਇਸ ਯੁੱਗ ਦੇ ਵਿੱਚ ਘੱਟ ਹੀ ਘੱਟ ਹੈ, ਘਟ ਗਿਆ ਹੈ। ਨਾ ਉਹਨਾਂ ਰਾਜ ਕਿਸੇ ਦਾ ਰਹਿ ਸਕਦਾ, ਐਵੇਂ ਥੋੜਾ ਚਿਰ ਆ ਜਾਂਦਾ ਫਿਰ ਰੌਲਾ ਪੈ ਜਾਂਦਾ, ਨਾ ਜਵਾਨੀ ਭੋਗ ਸਕਦਾ, ਕਈ ਕਲੰਕ ਖੱਟ ਲੈਂਦੇ ਹੈ, ਕੋਈ ਉਮਰ ਝੱਟ ਹੀ ਮੁੱਕ ਜਾਂਦੀ ਹੈ, ਕੋਈ ਰੋਗਾਂ ਦੀ ਗਰਸੀ ਜਾਂਦੀ ਹੈ। ਸਭ ਕੁਝ ਯੁੱਗ ਦੇ ਵਿੱਚ ਘਟਦਾ ਹੀ ਜਾ ਰਿਹਾ। ਕਲਯੁੱਗ ਵਿੱਚ ਪਿਛਲੇ ਯੁੱਗਾਂ ਨਾਲੋਂ ਘਾਟਾ ਹੀ ਘਾਟਾ ਹੈ।
ਨਾਮ ਨਿਧਾਨ ਸਦ ਨਵ ਤਨ ਨਿਰਮਲ।
ਇੱਕ ਪਰਮੇਸ਼ਰ ਦਾ ਨਾਮ ਦੀ ਵਾਰੀ ਹੈ ਮਨੁੱਖਾ ਜਨਮ ਤੇ ਕਲਯੁੱਗ 'ਚ, ਪਿਛਲੇ ਯੁੱਗਾਂ ਨਾਲੋਂ ਵੱਡਾ ਇਹ ਗੁਣ ਹੈ। ਇਹ ਨਾਮ ਦਾ ਖਜ਼ਾਨਾ ਜਿਹੜਾ ਹੈ ਸਦਾ ਨਵਤਨ ਨਵੀਨ ਰੂਪ ਰਹਿਣ ਵਾਲਾ ਹੈ, ਇਹ ਨਿਰਮਲ ਉਜਲ ਕਰਨ ਵਾਲਾ ਹੈ ਮਨ ਨੂੰ।
ਇਹੋ ਨਾਨਕ ਹਰ ਧਨ ਖਾਟਿਆ।
ਇਹ ਭਾਈ ਅਕਾਲ ਪੁਰਖ ਹਰੀ ਦਾ ਧਨ ਹੈ। ਗੁਰੂ ਸਾਹਿਬ ਜੀ ਕਹਿੰਦੇ ਅਸੀਂ ਖੱਟਣਾ ਕੀਤਾ, ਇਹ ਖੱਟੋ ਜੇ ਖੱਟਣਾ, ਉਮਰ ਭਾਵੇਂ ਥੋੜੀ ਹੈ ਅਤੇ ਜਵਾਨੀ ਵੀ ਥੋੜੀ ਹੈ, ਰਾਜ ਦੇ ਸੁੱਖ ਵੀ ਥੋੜਾ ਹੈ, ਪਰਿਵਾਰ ਵੀ ਆਗਿਆਕਾਰ ਭਾਵੇਂ ਨਹੀਂ, ਪਰ ਪਰਮੇਸ਼ਰ ਦੇ ਨਾਮ ਦਾ ਖਜ਼ਾਨਾ ਖੱਟ ਲਓ। ਇਸ ਕਰਕੇ ਸਾਰਿਆਂ ਯੁੱਗਾਂ ਨਾਲੋਂ ਜਿੱਤ ਪ੍ਰਾਪਤ ਕਰਾਂਗੇ।
ਰਾਜ ਜੋਬਨ ਅਵਧ ਜੋ ਦੀਸੈ, ਸਭ ਕਿਛ ਜੁਗ ਮਹਿ ਘਾਟਿਆ।
ਸਭ ਕੁਛ ਯੁੱਗ ਮੈਂ ਘਾਟਿਆ, ਨਾਮ ਨਿਧਾਨ ਸਦ ਨਵਤਨ ਨਿਰਮਲ, ਇਹ ਨਾਨਕ ਹਰ ਧਨ ਖਾਟਿਆ।
ਨਾਮ ਨਿਧਾਨ ਸਦ ਨਵ ਤਨ ਨਿਰਮਲ, ਇਹੋ ਨਾਨਕ ਹਰ ਧਨ ਖਾਟਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।